ਜਿਹੜੇ ਭਰਾ ਦੇ ਬਾਈ ਜੀ ਆਹ ਐਟ ਸੈਟ ਉੱਗੀ ਆ, ਇੱਕ ਇਹਦੇ ਵਿੱਚ ਬਰੀਕ ਪੱਤੇ ਦੀ ਹੁੰਦੀ, ਲੰਮੇ ਪੱਤੇ ਦੀ, ਸ਼ਾਇਦ ਇੱਥੇ ਖੜੀ ਹੋਈ ਤਾਂ ਮੈਂ ਤੁਹਾਨੂੰ ਉਹ ਵੀ ਦਿਖਾਊਂਗਾ। ਤੇ ਅੱਜ 4051 ਤੁਹਾਨੂੰ ਬਾਈ ਜੀ ਵਿਖਾ ਦਿੰਨੇ ਆ। ਤਕਰੀਬਨ ਜਿਹੜੇ ਬੂਟੇ ਆਪਾਂ ਲਾਏ ਆ, ਤਕਰੀਬਨ ਬਹੁਤ ਵਧੀਆ ਬੂਟੇ ਖੜੇ ਆ। ਇਹ ਸਾਡੇ ਬਾਈ ਜੀ ਇਹਨੂੰ ਮੁਰਕ ਆਂਹਦੇ ਆ, ਤੁਹਾਡੇ ਹੋ ਸਕਦਾ ਕੋਈ ਮੋਥਾ ਆਂਹਦਾ ਹੋਵੇ, ਕੋਈ ਮੋਥਰਾ ਆਂਹਦਾ। ਇਹਦਾ ਬਾਈ ਕੋਈ ਹੱਲ ਨਹੀਂ ਗਾ, ਇਹਨੂੰ ਤਾਂ ਪੱਟਣਾ ਪਊਗਾ। ਤਿਆਰ ਕਰ ਸਕਦੇ ਹੋ। ਜੇ ਤੁਸੀਂ ਪਨੀਰੀ ਮੁੱਲ ਦੀ ਲਓਗੇ ਤਾਂ ਘੱਟੋ ਘੱਟ ਚੰਗੀ ਵੈਰਾਈਟੀ ਆ ਜਿਹੜੀ 15-16 ਹਜ਼ਾਰ ਦੀ ਕਿੱਲੇ ਦੀ ਪਨੀਰੀ ਤੁਹਾਡੀ ਉਹ ਉੱਤੇ ਪਊਗੀ, ਵੱਖਰਾ ਹੋਣਾ। ਇਹ ਬਾਈ ਜੀ ਡੀਜ਼ਲ ਖਰਚੇ ਤੋਂ ਲੈ ਕੇ ਰੇਹ ਸਪਰੇਅ, ਖੇਲਾਂ, ਗੋਭੀ ਦੀ ਲਵਾਈ ਤੇ ਗੋਭੀ ਦੀ ਵਢਾਈ, ਪੈਕਿੰਗ, ਲੋਡਿੰਗ, ਟੇਪਾਂ, ਲਿਫਾਫੇ ਲਾ ਕੇ ਮੈਂ ਤੁਹਾਨੂੰ 30,000 ਰੁਪਈਆ ਖਰਚਾ ਜਿਹੜਾ ਇਹ ਮੈਂ ਗਿਣਾ ਰਿਹਾ। ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਭਰਾਵੋ ਆਪਾਂ ਗੱਲ ਗੋਭੀ ਦੀ ਕਰਾਂਗੇ ਫੇਰ, ਜਿਹੜੀ ਆਪਾਂ ਬਾਗ ਦੇ ਵਿੱਚ ਆਪਦੇ ਆਹ 4051 ਵੈਰਾਈਟੀ ਲਾਈ ਸੀ ਬਾਈ। ਬਾਰਿਸ਼ਾਂ ਬਹੁਤ ਪਈ ਗਈਆਂ ਤੇ ਆਪਾਂ ਤਕਰੀਬਨ ਵਾਹਣ ਜਦੋਂ ਬਣਾਉਣਾ ਸ਼ੁਰੂ ਕੀਤਾ ਤੇ ਨਾਲ ਦੀ ਨਾਲ ਖੇਲਾਂ ਪੈ ਗਈਆਂ ਸੀ ਬਾਈ। ਖੇਲਾਂ ਪਾਉਣ ਸਾਰ ਉੱਤੇ ਬਾਰਿਸ਼, ਬਹੁਤ ਭਾਰੀ ਬਾਰਿਸ਼ ਪੈ ਗਈ ਸੀ ਤੇ ਗੋਭੀ ਆਪਾਂ ਬਾਈ ਜੀ ਉਦੋਂ ਬਾਅਦ ਟਰਾਂਸਪਲਾਂਟ ਕੀਤੀ ਵੀ ਖੇਲਾਂ ਡੁੱਬਣੋਂ ਬਚ ਗਈਆਂ ਸੀ। ਤਕਰੀਬਨ ਬਹੁਤ ਡੂੰਘੀਆਂ ਆਪਾਂ ਖੇਲਾਂ ਪਾਈਆਂ ਵੀ ਪਾਣੀ ਜਿਹੜਾ ਥੱਲੇ ਥੱਲੇ ਰਹਿ ਗਿਆ। ਬਾਕੀ ਬਾਗ ਨੇ ਬਾਈ ਪਾਣੀ ਖਿੱਚ ਲਿਆ। ਤੇ ਅੱਜ 4051 ਤੁਹਾਨੂੰ ਬਾਈ ਜੀ ਵਿਖਾ ਦਿੰਨੇ ਆ। ਤਕਰੀਬਨ ਜਿਹੜੇ ਬੂਟੇ ਆਪਾਂ ਲਾਏ ਆ, ਤਕਰੀਬਨ ਬਹੁਤ ਵਧੀਆ ਬੂਟੇ ਖੜੇ ਆ ਸਾਰੇ ਹੀ ਤਕਰੀਬਨ ਸਿਰੇ ਤਾਈਂ। ਐਦੋਂ ਬਾਅਦ ਬਾਈ ਜੀ ਹੁਣ ਆਪਾਂ ਇਹਦੀ ਤਿਆਰੀ ਕਰਨੀ ਆ, ਇਹਨੂੰ ਗੋਡੀ ਕਰਨੀ ਆ ਤੇ ਮਿੱਟੀ ਲਾਉਣੀ ਆ। ਉਦੋਂ ਪਹਿਲਾਂ ਜਿਹੜੇ ਕਈ ਭਰਾਵਾਂ ਨੇ ਮੈਨੂੰ ਫੋਨ ਕਾਲਸ ਆ ਰਹੀਆਂ ਬਈ ਵਿੱਚ ਬਾਈ ਜੀ ਗੰਦ ਉੱਗਿਆ ਆ ਸਾਡੇ, ਹੁਣ ਉਹਦਾ ਕੀ ਹੱਲ ਆ? ਆਹ ਤੁਹਾਨੂੰ ਮੈਂ ਬਾਈ ਜੀ ਦਿਖਾਉਣਾ ਵੀ ਜਿਹੜੇ ਭਰਾ ਦੇ ਬਾਈ ਜੀ ਆਹ ਐਟ ਸੈਟ ਉੱਗੀ ਆ, ਇੱਕ ਇਹਦੇ ਵਿੱਚ ਬਰੀਕ ਪੱਤੇ ਦੀ ਹੁੰਦੀ, ਲੰਮੇ ਪੱਤੇ ਦੀ, ਸ਼ਾਇਦ ਇੱਥੇ ਖੜੀ ਹੋਈ ਤਾਂ ਮੈਂ ਤੁਹਾਨੂੰ ਉਹ ਵੀ ਦਿਖਾਊਂਗਾ। ਇਹਦਾ ਹੱਲ ਹੈਗਾ ਬਾਈ ਜੀ ਆਕਸੀ ਗੋਲਡ। ਇਹ ਤੁਸੀਂ ਆਕਸੀ ਗੋਲਡ ਪਾਉਣੀ ਆ 16 ਲੀਟਰ ਪਾਣੀ ਦੇ ਵਿੱਚ 7 ਤੋਂ 8 ਗ੍ਰਾਮ, ਉਦੋਂ ਵੱਧ ਡੋਜ਼ ਨਾ ਦਿਓ ਜੇ। ਗੋਭੀ ਨੂੰ ਕੁਛ ਨਹੀਂ ਕਹੂਗੀ। ਟਾਈਮ ਹੈਗਾ ਇਹਦਾ ਜਿਹੜਾ ਦਵਾਈ ਪਾਉਣ ਦਾ ਸਵੇਰ 7 ਵਜੇ ਤੋਂ ਲੈ ਕੇ 9 ਵਜੇ ਤਾਈਂ। ਉਦੋਂ ਬਾਅਦ ਦੁਪਹਿਰੇ ਨਾ ਬਾਈ ਜੀ ਦਵਾਈ ਪਾਈ ਜਾਵੇ, ਕਿਉਂਕਿ ਗੋਭੀ ਦਾ ਨੁਕਸਾਨ ਹੋਊਗਾ, ਜਾਂ ਤੁਸੀਂ ਸ਼ਾਮ ਨੂੰ ਪਾ ਸਕਦੇ ਹੋ। ਇੱਕ ਗੰਦ ਬਾਈ ਜੀ ਹੋਰ ਆ ਜਿਹੜਾ ਆਹ, ਇਹ ਸਾਡੇ ਬਾਈ ਜੀ ਇਹਨੂੰ ਮੁਰਕ ਆਂਹਦੇ ਆ, ਤੁਹਾਡੇ ਹੋ ਸਕਦਾ ਕੋਈ ਮੋਥਾ ਆਂਹਦਾ ਹੋਵੇ, ਕੋਈ ਮੋਥਰਾ ਆਂਹਦਾ। ਇਹਦਾ ਬਾਈ ਕੋਈ ਹੱਲ ਨਹੀਂ ਗਾ, ਇਹਨੂੰ ਤਾਂ ਪੱਟਣਾ ਪਊਗਾ। ਜੇ ਆਪਾਂ ਇਹਨੂੰ ਦਵਾਈ ਪਾਉਨੇ ਆ ਜਾਂ ਆਪਾਂ ਕੋਈ ਮਤਲਬ ਕਿ ਪਹਿਲਾਂ ਇਹਦਾ ਹੱਲ ਹੈਗਾ, ਉਹ ਆਪਾਂ ਜਿਵੇਂ 2-3 ਮਹੀਨੇ ਵਾਹਣ ਵਿਹਲਾ ਰੱਖਣਾ ਪਊਗਾ। ਇਹਦਾ ਕੋਈ ਹੱਲ ਨਹੀਂ ਗਾ ਬਾਈ, ਇਹਨੂੰ ਆਕਸੀ ਗੋਲਡ ਥੋੜ੍ਹਾ ਜਿਹਾ ਉੱਤੋਂ ਭੰਨ ਦਊਗੀ, ਪਰ ਇਹਨੂੰ ਮਾਰੂਗੀ ਨਹੀਂ। ਅੱਗੇ ਬਾਈ ਜੀ ਇੱਕ ਗੰਦ ਹੋਰ ਆ ਜਿਹੜਾ ਤੁਹਾਨੂੰ ਮੈਂ ਵਿਖਾ ਦਿੰਦਾ। ਅਸੀਂ ਕਿਉਂਕਿ ਮੂਹਰੇ ਮੂਹਰੇ ਪਹਿਲਾਂ ਸਟੰਪ ਪਾਈ ਸੀਗੀ, ਗੰਦ ਨਾ ਉੱਗੇ। ਉਦੋਂ ਬਾਅਦ ਬਾਰਿਸ਼ ਫੇਰ ਮਾੜੀ ਜਿਹੀ ਹਲਕੀ ਜਿਹੀ ਹੋਈ। ਇਹ ਆਹ ਬਾਈ ਜੀ ਇੱਕ ਹੈਗਾ, ਬਰੀਕ ਪੱਤੇ ਦਾ ਘਾਹ ਇਹ ਵੀ। ਇਹ ਬਾਈ ਸਿਰੇ ਤੇ ਆ ਕੇ ਇੱਥੇ ਤੈਨੂੰ ਮੈਂ ਵਿਖਾਉਣਾ ਵੀ ਸ਼ਾਇਦ ਦੁੰਬੀ ਜਿਹੀ ਵੀ ਕੱਢਦਾ ਉੱਤੇ ਇਹ। ਆ ਵੇ ਖੜਾ। ਇਸ ਤਰ੍ਹਾਂ ਬਾਈ ਇਹਨੂੰ ਦੁੰਬੀ ਆਉਂਦੀ ਆ, ਐਦੋਂ ਪਤਲੀ ਆਉਂਦੀ ਆ ਦੁੰਬੀ। ਆ ਖੜਾ ਘਾਹ ਇਹ। ਇਹਦਾ ਹੱਲ ਹੈਗਾ ਬਾਈ ਜੀ, ਏਜਲ ਦਵਾਈ ਆਉਂਦੀ ਆ, ਏਜਲ ਦੇ ਨਾਂ ਤੇ ਆਉਂਦੀ ਆ ਤੇ 250 ਗ੍ਰਾਮ ਕਿੱਲੇ ਦੀ ਡੋਜ਼ ਆ। ਉਹ ਤੁਸੀਂ ਡਰੰਮੀਆਂ ਤੇ ਜਿਹੜੀ ਹੈਗੀ ਆ ਵੰਡਣੀ ਆ, ਵੀ ਕਿੰਨੀਆਂ ਡਰੰਮੀਆਂ ਲੱਗਣਗੀਆਂ। ਤੇ ਐਦੂੰ ਜਦੋਂ ਬਾਈ ਜੀ ਵੱਡਾ ਹੋ ਗਿਆ, ਐਦੂੰ ਵੱਡਾ ਨਾ ਹੋਣ ਦਿਓ ਜੇ, ਜਿਹੜੀ ਐਟਸੈਟ ਆ ਉਹਨੂੰ ਨਾ ਵੱਡੀ ਹੋਣ ਦਿਓ। ਇੱਥੇ ਜਿਹੜਾ ਦਵਾਈ ਨੇ ਪੂਰਾ ਕੰਮ ਕਰ ਦੇਣਾ। ਇੱਥੇ ਹੁਣ ਮੇਰੇ ਇਹ ਉੱਗਿਆ ਆਇਆ ਬਾਈ, ਇੱਕ ਅੱਧੇ ਦਿਨ ਚ ਅਸੀਂ ਜਿਹੜੀ ਹੈਗੀ ਆ ਸਪਰੇਅ ਲਵਾਉਣਾ, ਤੁਹਾਨੂੰ ਦਿਖਾਉਣੇ ਆ ਵੀ ਕਿੰਨਾ ਬਰੀਕ ਉੱਗਿਆ ਵਿਆ ਇਹ। ਸਟੰਪ ਤੋਂ ਬਾਅਦ ਉੱਗ ਰਿਹਾ ਆ, ਤੁਹਾਨੂੰ ਦਿਖਾ ਦਿੰਨੇ, ਇਹਦੇ ਵਿੱਚੇ ਸਾਰਾ ਕੁਝ ਹੀ ਉੱਗਿਆ ਵਿਆ ਵੇ, ਜਮਾਂ ਬਰੀਕ ਬਰੀਕ ਉੱਗਿਆ ਆ। ਸਲੂਕਣ ਵੀ ਉੱਗੀ ਆ। ਤੇ ਆਪਾਂ ਹੁਣ ਥੋੜਾ ਜਿਹਾ ਇਹਦੇ ਵਿੱਚ ਏਜਲ ਦੇ ਵਿੱਚ ਥੋੜੀ ਆਹ ਪਾਵਾਂਗੇ, ਆਕਸੀ ਗੋਲਡ, ਹਲਕੀ ਜਿਹੀ ਡੋਜ਼ ਦੇਵਾਂਗੇ, ਕਿਉਂਕਿ ਏਜਲ ਦੇ ਵਿੱਚ ਜਦੋਂ ਆਪਾਂ ਆਕਸੀ ਗੋਲਡ ਪਾਉਣੇ ਆ ਤਾਂ ਉਹਦੀ ਪਾਵਰ ਵੱਧ ਜਾਂਦੀ ਆ, ਫਿਰ ਉਹ ਗੋਭੀ ਦਾ ਵੱਧ ਨੁਕਸਾਨ ਕਰਦੀ ਆ। ਜੇ ਏਜਲ ਆਪਾਂ ਡਰੰਮੀ ਦੀ 30 ਗ੍ਰਾਮ ਪਾਵਾਂਗੇ ਤਾਂ ਆਕਸੀ ਗੋਲਡ ਦੇ ਸਿਰਫ 2 ਜਾਂ 3 ਤਬਕੇ ਹੀ ਪਾਉਣੇ ਆ, ਫਿਰ ਬਾਈ ਜੀ ਐ ਧੂੰਆਂ ਕੱਢ ਦੂਗੀ ਸਾਰੇ ਘਾਹ ਦਾ, ਗੋਭੀ ਨੂੰ ਛੱਡ ਕੇ, ਕਿਉਂਕਿ ਸਪੈਸ਼ਲ ਗੋਭੀ ਵਾਸਤੇ ਦਵਾਈ ਆ ਇਹ। ਦੋਵੇਂ ਦਵਾਈਆਂ ਬਾਈ ਇਹ ਤੁਸੀਂ ਮਿਕਸ ਕਰਨੀਆਂ ਧਿਆਨ ਨਾਲ ਕਰਿਓ ਜੇ, ਜੇ ਤੁਸੀਂ ਅੱਡੋ ਅੱਡ ਕਰਨੀਆਂ ਤਾਂ ਬਾਹਲਾ ਵਧੀਆ, ਫਿਰ ਕੋਈ ਨੁਕਸਾਨ ਨਹੀਂ ਗੋਭੀ ਦਾ। ਆਪਸ ਵਿੱਚ ਉਹਨਾਂ ਦਾ ਫਾਸਲਾ ਜਿਹੜਾ ਦੋਵਾਂ ਦਵਾਈਆਂ ਦਾ ਤੁਸੀਂ 12 ਘੰਟਿਆਂ ਦਾ ਦੇ ਦਿਓ, ਇੱਕ ਦਵਾਈ ਪਹਿਲਾਂ ਕਰ ਦਿਓ, ਦੂਜੀ ਦਵਾਈ ਅਗਲੇ ਦਿਨ ਕਰ ਦਿਓ। ਇੱਥੇ ਬਾਈ ਜੀ ਹੁਣ ਇਸ ਕੰਡੀਸ਼ਨ ਦੇ ਵਿੱਚ ਜਿਹੜੀ ਇਹ ਗੋਭੀ ਆਪਣੀ ਆ ਗਈ ਆ, ਇੱਥੇ ਹੁਣ ਇਹਨੂੰ ਆਪਾਂ ਮਿੱਟੀ ਵੀ ਲਾਵਾਂਗੇ, ਥੋੜੀ ਥੋੜੀ ਹਲਕੀ ਹਲਕੀ ਯੂਰੀਆ ਦੀ ਡੋਜ਼ ਵੀ ਦੇਵਾਂਗੇ ਤੇ ਸਪਰੇਅ ਆ ਜਿਹੜੀ ਬਾਈ ਜੀ ਕੋਰਾਜਨ ਜਾਂ ਪ੍ਰੋਕਲੈਮ ਆ, ਸੁੰਡੀ ਦਾ ਜਿਹੜਾ ਅਟੈਕ ਆਉਣਾ ਉਹਦੀ ਵੀ ਆਪਾਂ ਸਪਰੇਅ ਕਰਾਂਗੇ। ਇਕੱਠੀ ਲੰਘਾਵਾਂਗੇ, ਬਾਗ ਦੇ ਉੱਤੋਂ ਦੀ ਵੀ ਲੰਘਾਵਾਂਗੇ ਤੇ ਗੋਭੀ ਦੇ ਉੱਤੋਂ ਦੀ ਵੀ ਲੰਘਾਵਾਂਗੇ। ਇਸ ਤਰ੍ਹਾਂ ਬਾਈ ਇਹਦੀ ਜਿਹੜੀ ਹੈਗੀ ਆ ਸਾਂਭ ਸੰਭਾਲ ਆ ਜਿਹੜੀ ਆਪਾਂ ਗੋਭੀ ਦੀ ਕਰਨੀ ਆ। ਇਸ ਗੋਭੀ ਦਾ ਜਿਹੜਾ ਹੁਣ ਰੇਟ ਆ ਬਾਈ ਜੀ, ਹੁਣ ਉਹ ਆਪਾਂ ਤੁਹਾਨੂੰ ਫਿਕਸ ਨਹੀਂ ਕਹਿ ਸਕਦੇ ਵੀ ਇਹਨੂੰ ਰੇਟ ਇਹਦਾ ਕੀ ਮਿਲਣਾ, ਪਰ ਇਹ ਦੀਵਾਲੀ ਤੋਂ ਪਹਿਲਾਂ ਪਹਿਲਾਂ ਆਪਾਂ ਇਹਨੂੰ ਬਾਜ਼ਾਰ 'ਚ ਲਿਆਉਣਾ ਹੈ। ਤੇ ਹੁਣ ਜਿਹੜੇ ਭਰਾ ਬਾਈ ਜੀ ਗੋਭੀ ਲਾ ਰਹੇ ਆ, ਉਹ ਬਾਈ ਜੀ ਆਪਦਾ ਛੋਟੇ ਲੈਵਲ ਤੋਂ, ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਆਹਨਾ ਵੀ ਨਵੇਂ ਭਰਾ ਜਿਹੜੇ ਕੋਈ ਕਨਾਲ, 2 ਕਨਾਲ, 4 ਕਨਾਲ ਤੋਂ ਸ਼ੁਰੂ ਹੋਇਆ ਜੇ, ਵੱਡੇ ਪੱਧਰ ਤੇ ਨਾ ਕੰਮ ਕਰਿਓ ਜੇ, ਕਿਉਂਕਿ ਇਹ ਕੱਚਿਆਂ ਸੌਦਿਆਂ ਦਾ ਬਾਈ ਕੋਈ ਰੇਟ ਨਹੀਂ ਹੁੰਦਾ ਗਾ, ਤਾਂਹ ਠਾਂਹ ਹੋਣ ਲੱਗਿਆ ਪਤਾ ਨਹੀਂ ਲੱਗਦਾ। ਫਿਰ ਕੱਲ੍ਹ ਨੂੰ ਮੇਰੀ ਵੀਡੀਓ ਤੇ ਬਾਈ ਤੁਸੀਂ ਕਹੋ ਵੀ ਇਹ ਤੂੰ ਫਸਾਇਆ ਜਾਂ ਸਾਨੂੰ ਫਸਾਇਆ ਜਾਂ ਉਹ ਕੀਤਾ। ਆਪਦਾ ਛੋਟੇ ਲੈਵਲ ਤੋਂ ਕੰਮ ਕਰ ਲਓ, ਕੱਚੇ ਸੌਦੇ ਆ ਬਾਈ ਇਹ। ਤੇ ਖਰਚਾ ਜਿਹੜਾ ਇਹਦਾ ਬਾਈ ਜੀ 25 ਤੋਂ 30 ਹਜ਼ਾਰ ਰੁਪਈਆ ਕਿੱਲੇ ਦਾ ਖਰਚਾ ਹੈਗਾ, ਮੈਂ ਤੁਹਾਨੂੰ ਹੁਣ ਦੱਸ ਦਿਆਂ।
ਜੇ ਤੁਸੀਂ ਪਨੀਰੀ ਆਪਦੀ ਤਿਆਰ ਕਰ ਸਕਦੇ ਹੋ। ਜੇ ਤੁਸੀਂ ਪਨੀਰੀ ਮੁੱਲ ਦੀ ਲਓਗੇ ਤਾਂ ਘੱਟੋ ਘੱਟ ਚੰਗੀ ਵੈਰਾਈਟੀ ਆ ਜਿਹੜੀ 15-16 ਹਜ਼ਾਰ ਦੀ ਕਿੱਲੇ ਦੀ ਪਨੀਰੀ ਤੁਹਾਡੀ ਉਹ ਉੱਤੇ ਪਊਗੀ, ਵੱਖਰਾ ਹੋਣਾ। ਇਹ ਬਾਈ ਜੀ ਡੀਜ਼ਲ ਖਰਚੇ ਤੋਂ ਲੈ ਕੇ ਰੇਹ ਸਪਰੇਅ, ਖੇਲਾਂ, ਗੋਭੀ ਦੀ ਲਵਾਈ ਤੇ ਗੋਭੀ ਦੀ ਵਢਾਈ, ਪੈਕਿੰਗ, ਲੋਡਿੰਗ, ਟੇਪਾਂ, ਲਿਫਾਫੇ ਲਾ ਕੇ ਮੈਂ ਤੁਹਾਨੂੰ 30,000 ਰੁਪਈਆ ਖਰਚਾ ਜਿਹੜਾ ਇਹ ਮੈਂ ਗਿਣਾ ਰਿਹਾ ਵੀ ਕਿੱਲੇ ਦਾ 30,000 ਰੁਪਈਆ ਖਰਚਾ। ਤੇ ਜੇ ਤੁਹਾਡੀ ਪਨੀਰੀ ਆਪਦੀ ਆ ਤਾਂ 30,000 ਲੱਗੂਗਾ ਬਾਈ। ਜੇ ਤੁਸੀਂ ਮੁੱਲ ਦੀ ਪਨੀਰੀ ਲਾਓਗੇ ਤਾਂ 15,000 ਹੋਰ ਉੱਤੇ ਰੱਖ ਲਓ, 45,000 ਚ ਕੰਮ ਜਾਊਗਾ। ਤੇ ਤਾਈਓ ਮੈਂ ਆਹਨਾ ਵੀ ਜਿੰਨੇ ਭਰਾ ਨਵੇਂ ਆ, ਜਿਨ੍ਹਾਂ ਨੂੰ ਪਨੀਰੀ ਬਾਰੇ ਨਹੀਂ ਜਾਣਕਾਰੀ ਜਾਂ ਉਹ ਲਾਉਣਾ ਚਾਹੁੰਦੇ ਆ, ਤਾਂ ਪਰ ਉਹ ਬਾਈ ਜੀ ਦੋ ਚਾਰਾਂ ਕਨਾਲਾਂ ਤੋਂ, ਚਾਰਾਂ ਕੁ ਕਨਾਲਾਂ ਤੋਂ ਆਪਦਾ ਜਿਹੜਾ ਹੈਗਾ ਕੰਮ ਸ਼ੁਰੂ ਕਰਨ। ਨਾਲੇ ਤੁਹਾਨੂੰ ਖਰਚੇ ਦਾ ਪਤਾ ਲੱਗ ਜੂਗਾ, ਨਾਲੇ ਸਾਰਾ ਪਤਾ ਲੱਗ ਜੂ ਵੀ ਕਿਵੇਂ ਕਿਵੇਂ ਹੁੰਦੀ ਆ, ਕੀ ਸਿਸਟਮ ਇਹਦਾ ਬਣਦਾ। ਤੇ ਅਗਲੀ ਜਿਹੜੀ ਆਪਾਂ ਗੱਲ ਕਰਾਂਗੇ ਬਾਈ, ਜਿਹੜੀ ਆਪਾਂ ਹੁਣ ਤਕਰੀਬਨ ਮਿੱਟੀ ਵਗੈਰਾ ਇਹਨੂੰ ਆਪਾਂ ਲਾਉਣੀ ਆ, ਉਹ ਸਾਰੀਆਂ ਵੀਡੀਓ ਪਾਉਂਦੇ ਰਵਾਂਗੇ। ਤੇ ਅਗਲੀ ਤਿਆਰੀ ਜਿਹੜੀ ਅਗਲੀ ਗੋਭੀ ਦੀ ਕਰਨੀ ਆ ਆਪਾਂ 1509 ਵਾਲੇ ਥਾਂ ਦੀ, ਉਹਦੇ ਬਾਰੇ ਵੀ ਸਾਰੀ ਗੱਲ ਆ ਜਿਹੜੀ ਸਾਰੀ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।